ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਵੈਦ ਗੁਰਮੇਲ ਸਿੰਘ ਖਾਲਸਾ। ਇਸ ਤਰ੍ਹਾਂ ਜੋ ਤੁਸੀਂ ਦੇਖ ਰਹੇ ਹੋ ਦਰਖਤ ਕਾਫੀ ਵੱਡਾ ਔਰ ਇਹ ਇਹਦੇ ਫੁੱਲ ਨੇ ਤੇ ਇਹ ਨਾਂ ਜੀ ਅਮਲਤਾਸ। ਆਪ ਜੀ ਨੇ ਸਾਰਿਆਂ ਨੇ ਤਕਰੀਬਨ ਤਾਂ ਦੇਖਿਆ ਹੀ ਆਪਣੇ ਪੰਜਾਬ ਚ ਆਹ ਦਿਨਾਂ ਚ ਕਾਫੀ ਵਾਧੂ ਮਾਤਰਾ ਚ ਇਹਦੇ ਆ ਫੁੱਲ ਇਸ ਤਰ੍ਹਾਂ ਦੇ ਹੁੰਦੇ ਨੇ, ਵਾਧੂ ਕਾਫੀ ਮਾਤਰਾ ਚ ਹੁੰਦਾ ਸੜਕਾਂ ਤੇ, ਆਮ ਹੀ ਆਪਣੇ ਸੂਇਆਂ ਕੱਸੀਆਂ ਨਹਿਰਾਂ ਤੇ। ਸੋ ਇਹ ਬਹੁਤ ਇੱਕ ਵਧੀਆ ਔਸ਼ਧੀ ਆ ਜੀ ਪੇਟ ਰੋਗਾਂ ਦੀ, ਕਬਜ਼ ਦੀ, ਪੇਟ 'ਚ ਕੀੜੇ ਹੋਣ, ਮੂੰਹ 'ਚੋਂ ਬਦਬੂ ਆਉਂਦੀ ਹੋਵੇ, ਨਕਸੀਰ ਫੁੱਟਦੀ ਹੋਵੇ, ਪਿਸ਼ਾਬ ਲੱਗ ਕੇ ਮੱਚ ਕੇ ਆਉਂਦਾ ਹੋਵੇ, ਪਸੀਨਾ ਜ਼ਿਆਦਾ ਆਉਂਦਾ ਹੋਵੇ, ਗੰਦਗੀ ਜ਼ਿਆਦਾ ਹੋਵੇ ਪੇਟ ਦੇ ਵਿੱਚ, ਤੇ ਬੱਚਿਆਂ ਵਾਸਤੇ ਬਹੁਤ ਬਿਹਤਰ ਆ ਵਰਦਾਨ। ਸੋ ਬਹੁਤ ਵੱਡੇ ਦਰਖਤ ਹੁੰਦੇ ਇਹ, ਪਰ ਅੱਜ ਕੱਲ੍ਹ ਘੱਟ ਗਏ ਆ ਪੰਜਾਬ 'ਚ। ਆਮ ਨਹਿਰਾਂ ਸੂਇਆਂ ਕੰਢਿਆਂ ਦੇ ਇਹ ਆਮ ਹੀ ਹੁੰਦਾ ਹੈ। ਇਹਦਾ ਨਾਂ ਜੀ ਅਮਲਤਾਸ। ਸੋ ਦੋਸਤੋ, ਆਪਾਂ ਕਿਵੇਂ ਇਹਦੀ ਵਰਤੋਂ ਕਰ ਸਕਦੇ ਹਾਂ ਨੈਚੁਰਲ ਤਰੀਕੇ ਨਾਲ, ਉਹਦੇ ਬਾਰੇ ਆਪਾਂ ਗੱਲ ਕਰਨੀ ਹੈ। ਬਾਅਦ ਬਹੁਤਾ ਸਮਾਂ ਨਹੀਂ ਗੱਲ ਕਰਦੇ, ਦੋ ਮਿੰਟ। ਸੋ ਜਿਵੇਂ ਆਪ ਜੀ ਨੂੰ ਚੰਗਾ ਲੱਗੇ ਹੋਊਗੀ ਸ਼ੇਅਰ ਕਰ ਸਕਦੇ ਹੋ। ਇਸ ਟਾਈਮ ਇਹਦਾ ਰੁੱਤ ਆ, ਹੁਣ ਵੀ ਕਾਫੀ ਮਾਤਰਾ 'ਚ ਮਿਲ ਜਾਣਗੇ, ਸ਼ਾਇਦ ਕੱਲ੍ਹ ਹਨੇਰੀ ਕਾਫੀ ਕਰਕੇ ਝੜੇ ਹੋਣੇ ਆ ਤੇ ਨਹੀਂ ਕਾਫੀ ਮਾਤਰਾ 'ਚ ਮਿਲਦੇ ਆ। ਆਹ ਤੁਸੀਂ ਦੇਖ ਰਹੇ ਹੋ ਫੁੱਲ ਇਹਦੇ, ਇਹ ਤਾਜ਼ੇ ਫੁੱਲਾਂ ਨੂੰ ਤੋੜ ਕੇ ਚੰਗੀ ਤਰ੍ਹਾਂ ਸਾਰਿਆਂ ਨੂੰ ਧੋ ਕੇ ਚੰਗੀ ਤਰ੍ਹਾਂ ਤੇ ਇਹਨਾਂ ਦੀ ਨਾ ਇਹਦੇ ਵਿੱਚ ਦੁੱਗਣੀ, ਜੇ ਕਿਲੋ ਫੁੱਲ ਆ ਤੇ ਦੋ ਕਿਲੋ ਮਿਸ਼ਰੀ ਪਾਉਣੀ ਹੈ ਤੇ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਕੇ ਇਹਨਾਂ ਨੂੰ ਤੇ ਕੱਚ ਦੀ ਮਰਤਬਾਨ ਦੇ ਵਿੱਚ ਜਾਂ ਕੱਚ ਦੀ ਵੱਡੀ ਬੋਤਲ ਕੋਈ ਲੈ ਕੇ ਉਹਦੇ ਵਿੱਚ ਪਾ ਕੇ ਛੱਡ ਦੇਣਾ। ਖਾਸ ਕਰਕੇ ਚਾਲੀ ਦਿਨ ਤੋਂ ਲੈ ਕੇ ਤਿੰਨ ਮਹੀਨੇ ਦਾ ਪ੍ਰੋਸੈਸ ਹੁੰਦਾ। ਤੁਸੀਂ ਚਾਲੀ ਦਿਨਾਂ 'ਚ ਵੈਸੇ ਤਿਆਰ ਹੋ ਜਾਂਦੀ ਹੈ ਇਹ, ਚਾਲੀ ਚਾਲੀ ਤੋਂ ਤਿੰਨ ਮਹੀਨੇ ਨੱਬੇ ਦਿਨ ਦਾ ਪ੍ਰੋਸੈਸ ਹੁੰਦਾ ਇਹ, ਤੇ ਇਹ ਬਣ ਜਾਂਦੀ ਹੈ ਜੀ ਗੁਲਕੰਦ। ਜੇ ਬੈਸਟ ਕਰਨਾ ਇਹਨੂੰ ਥੋੜ੍ਹੇ ਜਿਹੇ ਨਾਲ ਇਹਦੇ ਗੁਲਾਬ ਦੇ ਫੁੱਲ ਪਾਏ ਜਾਣ, ਸੋ ਇਦਾਂ ਦੇ ਇਹਦੇ ਇਹ ਫੁੱਲ ਆ। ਫਿਰ ਇਹ ਗੁਲਕੰਦ ਖਾਓ। ਜਿਨ੍ਹਾਂ ਦੇ ਪੇਟ 'ਚ ਕੀੜੇ ਆ, ਕਿਰਮ ਆ, ਕਬਜ਼ਾ ਪੁਰਾਣੀ, ਬਵਾਸੀਰ ਆ, ਭਗੰਦਰ ਆ, ਨਕਸੀਰ ਫੁੱਟਦੀ ਆ, ਇਹ ਗੁਲਕੰਦ ਦੁੱਧ ਨਾਲ ਲਓ ਜੀ, ਬਹੁਤ ਹੀ ਵਧੀਆ ਰਿਜ਼ਲਟ ਹੈਗਾ ਜੀ ਤੇ ਬਹੁਤ ਅੱਛੇ ਰਿਜ਼ਲਟ ਆ। ਹੁਣ ਇਹਦਾ ਮੌਸਮ ਆ, ਇਹਦੇ ਫੁੱਲ ਤੋੜ ਕੇ ਤੇ ਦੁੱਗਣੀ ਇਹ 'ਚ ਮਿਸ਼ਰੀ ਮਿਲਾ ਕੇ ਤੇ ਇਹਨੂੰ ਨੱਬੇ ਦਿਨਾਂ ਵਾਸਤੇ ਮਰਤਬਾਨ 'ਚ ਛੱਡ ਦਿਓ ਤੇ ਉਸ ਤੋਂ ਬਾਅਦ ਇਹਨੂੰ ਕੱਢ ਕੇ ਦੁੱਧ ਨਾਲ ਲਓ ਆਪਣਾ, ਤੇ ਇੱਕ ਨੰਬਰ ਇਹ ਗੁਲਕੰਦ ਬਣ ਜਾਣੀ ਹੈ ਪੇਟ ਦੇ ਰੋਗਾਂ ਵਾਸਤੇ। ਮਾਰਕੀਟ ਦੇ ਵਿੱਚ ਵੀ ਆਉਂਦੀ ਹੈ ਪਰ ਬਹੁਤ ਘੱਟ ਆਉਂਦੀ ਹੈ ਔਰ ਫੁੱਲ ਇਹਦੇ ਵਿਅਰਥ ਜਾਣੇ ਆ। ਆਪ ਜੀ ਬਣਾ ਸਕਦੇ ਹੋ ਕਿ ਬਹੁਤਾ ਔਖਾ ਕੰਮ ਨਹੀਂ ਹੈ। ਸੋ ਦੂਜਾ ਫਾਰਮੂਲਾ ਇਹਦਾ ਹੈਗਾ ਵੀ ਜੇ ਤੁਸੀਂ ਇਹਦੀ ਕੋਈ ਜਿਵੇਂ ਇਹਦੀ ਫਲੀ ਲੱਗਦੀ ਹੈ ਲੰਬੀ ਜਿਹੀ, ਇਸ ਟਾਈਮ ਹੈ ਨਹੀਂ, ਅੱਗੇ ਮੂਹਰੇ ਥੋੜ੍ਹਾ ਜਿਹਾ ਹੋਰ ਹੋਏਗੀ, ਉਹ ਹੁਣ ਹੈ ਨਹੀਂ, ਕਾਲੀ ਜਿਹੀ ਫਲੀ ਹੁੰਦੀ ਹੈ, ਉਹਨੂੰ ਸਾੜ ਕੇ ਚੁੰਡੀ ਕੁ ਉਹਦੀ ਖੁਰਾਕ ਹੁੰਦੀ ਹੈ ਰੱਤੀ ਕੁ, ਜਿਨ੍ਹਾਂ ਦੇ ਪੇਟ 'ਚ ਕੀੜੇ ਆ ਬੱਚਿਆਂ ਦੇ, ਸ਼ਹਿਦ ਨਾਲ ਚਟਾਉਣੀ ਹੁੰਦੀ ਹੈ ਬੱਚਿਆਂ ਨੂੰ, ਜਿਨ੍ਹਾਂ ਦੇ ਪੇਟ 'ਚ ਕੀੜੇ ਨੇ ਬੱਚਿਆਂ ਵਾਸਤੇ। ਤਾਂ ਬਹੁਤ ਸੋਹਣਾ ਕੰਮ ਕਰਦੇ ਬੱਚਿਆਂ ਦੇ ਪੇਟ 'ਚ ਕਿਰਮ ਵਾਸਤੇ, ਕੀੜਿਆਂ ਵਾਸਤੇ। ਸੋ ਕੁਦਰਤ ਦਾ ਅਨਮੋਲ ਖਜ਼ਾਨਾ ਹੈ ਜੀ ਇਹ ਮਨੁੱਖ ਵਾਸਤੇ, ਪਰ ਕਿਤੇ ਨਾ ਕਿਤੇ ਸਮਝ ਨਾ ਆਉਣ ਕਰਕੇ, ਗਿਆਨ ਨਾ ਆਉਣ ਕਰਕੇ ਚੀਜ਼ਾਂ ਇਹ ਵਿਅਰਥ ਜਾ ਰਹੀਆਂ। ਸੋ ਵਰਤਣ ਵਾਲੇ ਵਰਤ ਰਹੇ ਨੇ। ਸੋ ਆਪ ਜੀ ਨੂੰ ਬੇਨਤੀ ਹੈ ਪਬਲਿਕ ਨੂੰ, ਇਹਦਾ ਲਾਹਾ ਲੈ ਸਕਦੇ ਹੋ। ਕਾਫੀ ਵੱਡਾ ਦਰਖਤ ਹੁੰਦਾ, ਨੇੜੇ ਮੈਂ ਤੁਹਾਨੂੰ ਫੁੱਲ ਦਿਖਾਤੇ ਆ। ਸੋ ਬਹੁਤ ਬਿਹਤਰ ਤਰੀਕੇ ਨਾਲ ਇਹਦੇ ਅੱਛੇ ਰਿਜ਼ਲਟ ਮਿਲਦੇ ਆ। ਬਾਕੀ ਇਹਦੀ ਜੇ ਟੈਬਲੇਟ ਬਣਾਉਣੀ ਆ, ਨੁਸਖੇ ਗ੍ਰੰਥਾਂ ਚੋਂ ਬਥੇਰੇ ਮਿਲ ਜਾਣਗੇ, ਉਹ ਤੁਹਾਨੂੰ ਸਾਂਝੇ ਕੀਤੇ ਜਾ ਸਕਣ ਸਕਣਗੇ। ਜੇ ਕਿਸੇ ਨੇ ਕੋਈ ਬਣਾਉਣਾ ਹੋਵੇ, ਉਹ ਦੱਸ ਸਕਦਾ ਹੈ। ਤੇ ਪਹਿਲਾਂ ਇਹਦੀ ਗੁਲਕੰਦ ਆਪ ਜੀ ਬਣਾ ਕੇ ਇਹਨੂੰ ਲੈ ਸਕਦੇ ਹੋ। ਜੇ ਕੋਈ ਵੀਰ ਅਰਕ ਕੱਢਦਾ ਤਾਂ ਇਹਦੇ ਫੁੱਲਾਂ ਦਾ ਅਰਕ ਵੀ ਕੱਢ ਸਕਦੇ ਹੋ। ਪੇਟ ਰੋਗਾਂ ਵਾਸਤੇ ਬਹੁਤ ਹੀ ਹਲਕਾ ਹੋ ਜਾਂਦਾ, ਬਹੁਤ ਹੀ ਬਿਹਤਰ ਹੋ ਜਾਂਦਾ। ਕਈ ਕੰਪਨੀਆਂ ਇਹਦਾ ਸ਼ਰਬਤ ਵੀ ਬਣਾਉਂਦੀਆਂ, ਸ਼ਰਬਤ ਵੀ ਬਣਾਉਂਦੀਆਂ ਪੇਟ ਰੋਗਾਂ ਵਾਸਤੇ, ਗਰਮੀ ਵਾਸਤੇ। ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਅੱਛੀ ਲੱਗੀ ਜਾਣਕਾਰੀ ਸ਼ੇਅਰ ਕਰ ਦਿਓ। ਇਸ ਟਾਈਮ ਆਪਾਂ ਖੜੇ ਅਮਲਤਾਸ ਦੇ ਦਰਖਤ ਕੋਲੇ, ਆਮ ਹੀ ਆਪਣੇ ਪੰਜਾਬ 'ਚ ਹੁਣ ਇਹ ਸਮਝ ਲਓ ਵੀ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।